ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਚੱਲੀ ਜਾਂਦੀਆਂ ਤਿਆਰੀਆਂ, ਟਰਾਲਾ ਕਰਤਾ ਤਿਆਰ, ਸਮਾਨ ਰੱਖੀ ਜਾਂਦੇ ਸਾਰਾ ਹੁਣ ਮੁੰਡੇ। ਘੋਲੀਆ ਖੁਰਦ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਘੋਲੀਆ ਸਹੀ ਆ। ਲਾਈਕ ਕਰੋ, ਸਬਸਕ੍ਰਾਈਬ ਕਰੋ। ਹੈ ਇੱਧਰ ਜਿਮ ਵਾਲੇ ਮੁੰਡਿਆਂ ਨੇ ਜ਼ੋਰ ਮਾਰ ਕੇ ਕਹਿੰਦੇ ਟੂਟੀ ਤੋੜਤੀ, ਨਵੀਂ ਟੂਟੀ ਲਿਆ ਕੇ ਭੰਨਤੀ ਉਹਦੇ ਵਿੱਚ ਹੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ ਸਭ ਦੇ? ਚੱਲੀ ਜਾਂਦੀਆਂ ਤਿਆਰੀਆਂ ਬਾਈ ਜੀ, ਟਰਾਲਾ ਕਰਤਾ ਤਿਆਰ। ਯਾਤਰਾ ਘੋਲੀਆ ਖੁਰਦ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨਾਂਦੇੜ। ਕਰੋ ਚੈੱਕ ਫਿਰ ਘੋਲੀਆ। ਇੱਧਰ ਮੁੰਡਿਆਂ ਨੇ ਤੋੜਤੀ ਟੂਟੀ ਡਰਮ 'ਚ ਹੀ,
ਇਹਨੂੰ ਉਹ ਨਿਕਲ ਜੂਗੀ। ਬਲਾਸ ਲਈ ਬਲਾਸ।
ਹੁਣ ਜ਼ੋਰ ਲਾਈ ਜਾਂਦੇ ਆ।
ਰੱਖਣਾ ਪੈਣਾ, ਖੜ ਜਾ।
ਕਰੋ ਚੈੱਕ ਫਿਰ ਟਰਾਲਾ।
ਮੈਂ ਤਾਂ ਲਾ ਦਿਆ, ਘੁੰਮ ਕੇ ਨਿਕਲੂ।
ਹਾਂਜੀ ਮਿੱਤਰੋ, ਚੱਲੀ ਜਾਂਦਾ ਜੋਰਾਂ ਸ਼ੋਰਾਂ ਤੇ ਕੰਮ। ਦੇਖੋ ਵੀ।
ਸਹੀ ਹੈ ਨਾ?
ਸਹੀ ਹੈ। ਕਿੰਨਾ ਕੁ ਰਹਿ ਗਿਆ ਬਈ?
ਬਸ ਥੋੜਾ ਜਿਹਾ ਸਮਾਨ ਰਹਿ ਗਿਆ ਰੱਖਣ ਵਾਲਾ।
ਠੀਕ ਹੈ, ਹਲੇ ਟਰੈਕਟਰ ਧਵਾ ਕੇ ਲਿਆਉਣਾ। ਕਿਹੜੇ ਬੰਦੇ ਆਏ ਸਾਰੇ, ਦੇਖੋ ਬਈ ਮਿੱਤਰੋ।
ਤੈਨੂੰ ਇੱਕ ਜਾਦੂ ਟੂਣਾ ਦੇ ਦੀ, ਮੈਟ ਲੱਗਣ ਡਿਆ। ਫਿਰ ਮੰਨੇਗਾ ਬਾਬਿਆਂ ਨੂੰ। ਬਾਬਿਆਂ ਨੇ ਪਹਾੜਾਂ ਲੈ ਜਾਣਾ ਹੈ।
ਕੰਮ ਬਹੁਤ ਚੱਲੀ ਜਾਂਦੇ ਆ। ਇਧਰ ਪਾਣੀ ਵਾਲਾ ਡਰਮ ਧਰਤਾ,
ਜਾਂ ਤਾਂ ਇੱਥੇ ਕੱਸ ਦਿਓ ਡਰਮ ਦੇ ਉੱਤੋਂ ਦੀ ਜਾਂ ਇੱਥੇ ਕੱਸ ਦਿਓ ਉਹਨੂੰ ਲਾ।
ਇੱਧਰ ਭਾਂਡੇ ਸਾਫ਼ ਕਰੀ ਜਾਂਦੇ ਮੁੰਡੇ।
ਥੱਲੇ ਥੱਲੇ ਲਾਵਾਂਗੇ, ਕੋਈ ਪਤਾ ਨਹੀਂ ਥੱਲੇ ਆ।
ਹਾਂਜੀ ਮਿੱਤਰੋ, ਟਰਾਲਾ ਰੈਡੀ ਹੋ ਗਿਆ ਬਸ ਲਗਭਗ, ਤੇ ਕਰੋ ਚੈੱਕ। ਪਰੇ ਹੋ ਜਾ ਬਈਏ। ਵੇਖੋ ਬਈ, ਬਸ ਟਰੈਕਟਰ ਧਵਾਉਣ ਚੱਲਦੇ ਆ ਹੁਣ। ਬਸ ਆ ਰਹਿ ਗਿਆ ਥੋੜਾ ਜਿਹਾ ਸਮਾਨ ਰੱਖਣ ਵਾਲਾ, ਤੇ ਟਰੈਕਟਰ ਧਵਾ ਕੇ ਲਿਆਉਣੇ ਆਪਾਂ ਹੁਣ। ਚੱਲਦੇ ਆ ਫਿਰ ਉੱਧਰ। ਤੂੰ ਆ ਜਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।